ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਤਰੱਕੀ ਦੇਵੇ ਜੀ। ਆਪਾਂ ਗੱਲ ਕਰ ਰਹੇ ਹਾਂ ਜੀ ਅੱਜ ਆਪਣੇ ਕੋਲੇ ਨਾ ਸੂਟ ਕਈਆਂ ਸੂਟਾਂ ਦੇ ਵਿੱਚੋਂ ਬਚੇ ਪਏ ਆ ਵੀ ਜਿਨ੍ਹਾਂ ਦਾ ਤੁਹਾਨੂੰ ਨਹੀਂ ਪਤਾ, ਤੁਸੀਂ ਪੁੱਛਦੇ ਹੋ ਕਿਹੜੇ ਕਿਹੜੇ ਸੂਟ ਆ। ਮੈਂ ਸੋਚਿਆ ਵੀ ਸਾਰੇ ਸੂਟ ਜਿਹੜੀ ਮਿਕਸ ਵੈਰਾਈਟੀ ਜੀ ਪਈ ਆ, ਫਿਰ ਤੁਹਾਨੂੰ ਵੀਡੀਓ ਪਾ ਕੇ ਦਿਖਾ ਦਿਆਂ ਵੀ ਆਹ ਆਹ ਆਪਣੇ ਕੋਲੇ ਪਏ ਆ। ਆਹ ਸੂਟ ਆਪਾਂ ਪਹਿਲਾਂ ਵੀ ਵੇਚਿਆ ਜੀ। ਇਹਦੇ ਗਲੇ ਤੇ ਜਿਹੜੀ ਟਾਈ ਪੱਟੀ ਲੱਗੀ ਨਾ, ਉਹ ਤੇ ਵਰਕ ਕੀਤਾ ਹੋਇਆ। ਇਹ ਪਿਓਰ ਮਸਲੀਨ ਦੇ ਸੂਟ ਹੈ ਜੀ। ਇਹ ਉਹ ਮਸਲੀਨ ਹੈ ਜਿਹੜੀ ਨਹੀਂ ਲੜਦੀ ਚੁੱਭਦੀ, ਟੌਪਰ ਦੀ। ਆਹ ਦੇਖੋ ਜੀ ਇਹਦਾ ਡਿਜ਼ਾਈਨ, ਇਹਦੇ ਮਗਰ ਮੂਹਰੇ ਐਵੇਂ ਡਿਜ਼ਾਈਨ ਰਹੂਗਾ ਜੀ। ਆਹ ਦੇਖੋ ਜੀ, ਆਹ ਸੀ ਡਿਜ਼ਾਈਨ ਇਹਦੇ ਮਗਰ ਤੇ ਆਹ ਇਹਦੇ ਬਾਜੂ ਦੇ ਡਿਜ਼ਾਈਨ ਹੈ ਜੀ। ਆਹ ਲਓ ਜੀ, ਪਿਓਰ ਮਸਲੀਨ ਦਾ ਸੂਟ ਹੈ ਜੀ, ਨਾ ਲੜੇ ਨਾ ਚੁਭੇ ਤੇ ਨਾਲ ਖੁੱਲੀਆਂ ਡੁੱਲੀਆਂ ਚਾਰ ਚੁਫੇਰੇ ਗੋਟਾ ਲੱਗਿਆ ਵਾਲੀਆਂ ਚੁੰਨੀਆਂ ਜੀ ਮਸਲੀਨ ਦੀਆਂ। ਦੇਖੋ, ਆਹ ਲਓ ਜੀ, ਆਹ ਦੇਖੋ ਜੀ, ਚਾਰ ਚੁਫੇਰੇ ਲੈਸ ਲੱਗੀ ਹੋਈ ਹੈ ਜੀ ਚੁੰਨੀਆਂ ਦੇ, ਗੋਟਾ ਲੈਸ ਲੱਗੀ ਹੋਈ ਹੈ ਜੀ। ਆਹ ਦੇਖੋ, ਇਹ ਫਰੋਜੀ ਜਿਹਾ ਕਲਰ ਹੈ ਜੀ ਜਿਹੜਾ ਤੁਹਾਡੇ ਸਾਹਮਣੇ ਆ ਰਿਹਾ। ਖੁੱਲੀਆਂ ਡੁੱਲੀਆਂ ਚੁੰਨੀਆਂ ਦੇਖੋ। ਆਹ ਲਓ ਜੀ, ਸੂਟ ਦੀ ਕੀਮਤ ਹੈ ਜੀ 850 ਰੁਪਏ। ਇੱਕ ਇਹਦੇ ਵਿੱਚ ਆ ਗਿਆ ਜੀ ਮਹਿੰਦੀ ਕਲਰ। ਇਹ ਦੋ ਹੀ ਸੂਟ ਹੈ ਜੀ। ਗਲੇ ਤੇ ਜਿਹੜੀਆਂ ਪੱਟੀਆਂ ਲੱਗੀਆਂ, ਉਹਨਾਂ ਤੇ ਵਰਕ ਕੀਤਾ ਹੋਇਆ ਜੀ। ਆਹ ਲਓ ਜੀ, ਇਹ ਆ ਗਿਆ ਜੀ ਮਹਿੰਦੀ ਕਲਰ, ਪਿਓਰ ਮਸਲੀਨ ਦੇ ਸੂਟ ਹੈ ਜੀ। ਕੋਈ ਕੰਪਲੇਂਟ ਨਹੀਂ ਚੁੱਭਣ ਦੀ, ਲੜਨ ਦੀ, ਸੌਫਟ ਮਸਲੀਨ ਹੈ ਜੀ। ਜਿਨ੍ਹਾਂ ਕੋਲੇ ਕੱਪੜੇ ਪਹੁੰਚਦੇ ਉਹਨਾਂ ਨੂੰ ਪਤਾ ਹੀ ਹੈ ਜੀ, ਅਸੀਂ ਜੋ ਕਹਿੰਦੇ ਆ ਉਹੀ ਕੱਪੜਾ ਭੇਜਦੇ ਆ। ਤੇ ਗੋਟਾ ਚੁੰਨੀ ਤੇ ਚਾਰ ਚੁਫੇਰੇ ਲੱਗਿਆ ਹੋਇਆ ਜੀ। ਆਹ ਲਓ, ਪੂਰੀ ਵਧੀਆ ਖੁੱਲੀ ਡੁੱਲੀ ਮਸਲੀਨ ਦੀ ਚੁੰਨੀ ਹੈ ਜੀ, ਮਸਲੀਨ ਦੀ ਹੀ ਚੁੰਨੀ ਹੈ ਜੀ। ਆਹ ਲਓ ਜੀ, ਮਹਿੰਦੀ ਰੰਗੇ ਇਹ ਦੋ ਕਲਰ ਪਏ ਆ ਜੀ ਆਪਣੇ ਕੋਲੇ, ਓਨਲੀ 850 ਦਾ ਜੀ। ਆ ਆ ਗਏ ਜੀ 1350, 1350 ਜੀ। ਇਹ ਥੋੜੇ ਜਿਹੇ ਸਿਲਕੀ ਟਾਈਪ ਤੇ ਆ ਜਾਂਦੇ ਆ, ਪਾਰਟੀ ਵੀਅਰ ਸੂਟ ਆ ਜਾਂਦੇ ਆ। ਇਹਨਾਂ ਦੇ ਉੱਪਰ ਹੈਂਡ ਵਰਕ ਵੀ ਕੀਤਾ ਹੋਇਆ ਜੀ। ਆਹ ਲਓ ਜੀ, ਇਹ ਹੈਂਡ ਵਰਕ ਦੇ ਸੂਟ ਹੈ ਜੀ। ਦੀਪੋ, ਫੁੱਲ ਦਿਖਾ ਦੇ ਸਮਾਰ ਕੇ। ਬਹੁਤ ਵਧੀਆ, ਇਹ ਗਰਮੀ 'ਚ ਵੀ ਸੂਟ ਪੈ ਜਾਣਾ ਜੀ, ਸਰਦੀ 'ਚ ਵੀ ਪੈ ਜਾਣਾ। ਇਕੱਲੇ ਐ ਨਹੀਂ ਹੈਗਾ ਵੀ ਤੁਹਾਡੇ ਕੋਈ ਇਹ ਲੜਨ ਚੁਭਣ ਵਾਲਾ ਕੱਪੜਾ ਨਹੀਂ ਹੈਗਾ। ਬਹੁਤ ਵਧੀਆ ਹੈਂਡ ਵਰਕ ਦਾ ਟਾਈ ਡਾਈ ਦਾ ਕਮੀਜ਼ ਹੈ ਜੀ ਤੇ ਨਾਲ ਪੌਂਚਾ ਵਰਕ ਸਲਵਾਰ ਹੈ ਜੀ। ਆ ਦੇਖੋ, ਪੌਂਚੇ ਤੇ ਵੀ ਵਰਕ ਹੈ ਜੀ। ਓਨਲੀ 1350 ਦਾ। ਤੇ ਨਾਲ ਹੈਗੀ ਹੈ ਜੀ ਔਰਗੈਂਜਾ ਦੀ ਚੁੰਨੀ, ਚੁੰਨੀ ਤੇ ਸਾਰੀ ਤੇ ਵਰਕ ਹੈ ਜੀ। ਆ ਦੇਖੋ, ਜਰੀ ਵਰਕ ਹੈ ਜੀ, ਚਾਰ ਚੁਫੇਰੇ ਗੋਟਾ ਲੱਗਿਆ ਹੋਇਆ ਚੁੰਨੀ ਦੇ ਤੇ ਚੁੰਨੀ ਪਿਓਰ ਔਰਗੈਂਜਾ ਦੀ ਹੈ ਜੀ। ਆ ਦੇਖੋ ਜੀ, ਸਿਰਫ 1350 ਦਾ ਸੂਟ ਹੈ ਜੀ ਇਹ, ਓਨਲੀ 1350।
ਇੱਕ ਇਹਦੇ ਵਿੱਚ ਕਲਰ ਆ ਗਿਆ ਜੀ ਪੈਰਟ। ਬਹੁਤ ਵਧੀਆ ਪਾਰਟੀ ਵੀਅਰ ਸੂਟ ਹੈ, ਪੌਂਚਾ ਵਰਕ ਹੈ ਤੇ ਹੈਂਡ ਵਰਕ ਹੈ। ਇਹ ਸੂਟਾਂ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੇ ਆਪਾਂ ਵੇਚੇ। ਇਹ ਸੂਟ ਬੜੇ ਲੋਕਾਂ ਨੇ ਸਲਾਹੇ ਆ ਜੀ, ਸਾਰੇ ਤੇ ਹੈਂਡ ਵਰਕ ਹੈ। ਨੀਚੇ ਘੇਰੇ ਤੇ ਵੀ ਫੁੱਲ ਹੈਂਡ ਵਰਕ ਦਾ ਬਣਿਆ ਹੋਇਆ ਜੀ। 17-1800 ਵਾਲਾ ਸੂਟ ਤੁਹਾਨੂੰ ਮਿਲ ਰਿਹਾ ਸਿਰਫ 1350 ਚ ਜੀ। ਬਹੁਤ ਸੋਹਣਾ ਕੱਪੜਾ, ਵਿਦ ਪੌਂਚਾ ਵਰਕ ਹੈ ਜੀ। ਆ ਦੇਖੋ, ਔਰਗੈਂਜਾ ਦੀਆਂ ਚੁੰਨੀਆਂ ਪੂਰੀਆਂ ਟੌਪਰ ਦੀਆਂ ਤੇ ਨਾਲ ਲੱਗਿਆ ਜੀ ਗੋਟਾ ਤੇ ਚੁੰਨੀਆਂ ਦੇ ਉੱਪਰ ਕੀਤਾ ਜੀ ਵਰਕ, ਵਰਕ ਵੀ ਕੀਤਾ ਮਸ਼ੀਨੀ ਜੀ, ਮਸ਼ੀਨੀ ਵਰਕ ਹੈ ਜੀ, ਇਹ ਜਰੀ ਵਰਕ ਹੈ। ਆ ਦੇਖੋ ਜੀ, ਓਨਲੀ 1350। ਔਰਗੈਂਜਾ ਦਾ ਇਹ ਦੁਪੱਟਾ ਹੀ 300-400 ਦਾ ਆਉਂਦਾ ਜੀ, ਅਸੀਂ ਲਿਆਉਂਦੇ ਰਹਿੰਦੇ ਹਾਂ, ਸਾਨੂੰ ਇਸ ਬਾਰੇ ਪਤਾ ਜੀ। ਆ ਜੀ ਆਪਾਂ ਜਿਵੇਂ ਕਹਿੰਦੇ ਨਾ ਟੈਵੀ ਦੀ ਤਰ੍ਹਾਂ ਔਰਗੈਂਜਾ, ਜਿਵੇਂ ਆਪਾਂ ਕਹਿੰਦੇ ਨਾ ਟੈਵੀ ਹੈ ਨਾ ਜੀ, ਉਦਾਂ ਦਾ ਔਰਗੈਂਜਾ ਇਹ, ਪਰ ਲੈਣਗੇ ਇਹਦੇ ਚ ਟੈਵੀ ਵਾਂਗੂ ਹੈ। ਇਹ ਔਰਗੈਂਜਾ ਦਾ ਸ਼ਰਟ, ਇਹ ਵੀ ਹੈਂਡ ਵਰਕ ਤੇ ਮਸ਼ੀਨ ਵਰਕ ਦੋਨਾਂ ਦਾ ਜੀ। ਹਾਂ ਲਓ ਜੀ, ਇਹ ਇਹਦੀ ਬਾਟਮ ਹੈ ਜੀ ਤੇ ਔਰਗੈਂਜਾ ਦੀ ਇਹਦੀ ਚੁੰਨੀ ਹੈ ਜੀ। ਆਹ ਦੇਖੋ, ਪੂਰੀ ਖੁੱਲੀ ਡੁੱਲੀ ਚੁੰਨੀ ਹੈ ਜੀ। ਡਬਲ ਕਾਟ ਵਰਕ ਕੀਤਾ ਚੁੰਨੀ ਤੇ। ਜੇ ਆਪਾਂ ਡਬਲ ਕਾਟ ਵਰਕ ਚੁੰਨੀ ਤੇ ਕਰਵਾਉਣਾ ਤਾਂ 600-700 ਰੁਪਏ ਚ ਕਰਦੇ ਆ ਜੀ। ਔਰਗੈਂਜਾ ਦੀ ਚੁੰਨੀ ਹੈ, ਔਰਗੈਂਜਾ ਦਾ ਕਮੀਜ਼ ਹੈ ਜੀ ਤੇ ਸਿਲਕੀ ਜੀ ਸਲਵਾਰ ਹੈ ਜੀ ਤੇ ਓਨਲੀ 1095 ਜੀ। ਦੋ ਸੂਟ ਆਪਣੇ ਕੋਲੇ ਆ ਪਏ ਆ ਜੀ, ਤੁਸੀਂ ਬਾਰ-ਬਾਰ ਪੁੱਛ ਰਹੇ ਸੀ ਵੀ ਸਾਨੂੰ ਕਲਰਾਂ ਦੀਆਂ ਫੋਟੋ ਪਾਓ। ਆ ਦੇਖੋ ਜੀ, ਇਹ ਕਲਰ ਹੈ ਜੀ ਸੇਮ ਜਿਹੜਾ ਦੀਪੂ ਵੀਡੀਓ 'ਚ ਦਿਖਾ ਰਿਹਾ ਜੀ ਤੁਹਾਨੂੰ। ਇਹ ਆ ਗਏ ਜੀ ਕਾਟਨ ਦੇ ਸੂਟ ਜੀ, ਗਲਾ ਵਰਕ, ਪਿਓਰ ਕਾਟਨ ਦੇ ਸੂਟ, ਗਲਾ ਵਰਕ। ਆ ਲਓ ਜੀ, ਆ ਲਓ ਜੀ, ਇਹ ਕਲਰ ਆਪਣੇ ਕੋਲੇ ਹੈਗਾ ਜੀ, ਗ੍ਰੇ ਤੇ ਬਲੈਕ ਹੈ ਜੀ। ਆ ਇਹਦੀ ਬਾਟਮ ਹੈ ਜੀ। ਕਾਟਨ ਸੂਟ ਹੈ ਜੀ। ਜਿਨ੍ਹਾਂ ਕੋਲੇ ਪਹੁੰਚੇ ਸਾਡੇ ਸੂਟ, ਸਾਰਿਆਂ ਦੀਆਂ ਸਾਡੇ ਕੋਲੇ ਮੈਸੇਜ ਆ ਰਹੇ ਆ ਜੀ ਵੀਡੀਓ ਤੇ, ਕਹਿੰਦੇ ਵੀ ਬਹੁਤ ਸੋਹਣੀ ਚੀਜ਼ ਹੈ ਵੀ ਜਿਹੋ ਜਿਹਾ ਰੇਟ ਹੈ ਜੀ। ਮਸਲੀਨ ਦੀਆਂ ਚੁੰਨੀਆਂ ਇਹਦੀਆਂ, ਮਸਲੀਨ ਕਾਟਨ ਵਾਲੀਆਂ ਦੀ ਚੁੰਨੀ ਕਹਿ ਸਕਦੇ ਹੋ ਤੁਸੀਂ, ਇਹ ਸਿਰ ਤੇ ਵੀ ਖੜੂਗੀ, ਜਿਵੇਂ ਆਪਾਂ ਮਸਲੀਨ ਕਾਟਨ ਜਿਹੜੀਆਂ ਹੁੰਦੀਆਂ ਨਾ, ਉਵੇਂ ਚੁੰਨੀ ਹੈ ਜੀ। ਬਹੁਤ ਸੋਹਣੀ ਖੁੱਲੀ ਡੁੱਲੀ ਚੁੰਨੀ ਹੈ, ਬਲੈਕ ਚੁੰਨੀ ਹੈ ਗ੍ਰੇ ਦੇ ਨਾਲ। ਆ ਦੇਖੋ ਜੀ, ਕੰਬੀਨੇਸ਼ਨ ਕਿੰਨਾ ਵਧੀਆ, ਗਲੇ ਤੇ ਵਰਕ ਹੈ ਜੀ, ਘੇਰੇ ਤੇ ਬਾਰਡਰ ਬਣਿਆ ਹੋਇਆ। ਆ ਦੇਖੋ ਜੀ, ਖੁੱਲੀ ਡੁੱਲੀ ਮਸਲੀਨ ਦੀ ਬਲੈਕ ਚੁੰਨੀ ਹੈ ਜੀ ਤੇ ਸੂਟ ਦਾ ਰੇਟ ਹੈ ਜੀ ਓਨਲੀ 780।
ਅਗਲਾ ਆ ਗਿਆ ਜੀ ਪਿਸਤਾ ਸ਼ੇਡ। ਆਪਣੇ ਕੋਲੇ ਕਲਰ ਬਚੇ ਪਏ ਸੀ ਸਾਥੋਂ। ਤੁਸੀਂ ਕਹਿੰਦੇ ਨਾ ਵੀ ਖਿਲਾਰ ਕੇ ਪਿੱਕਾਂ ਪਾਓ ਜੀ, ਬਾਹਲਾ ਔਖਾ ਹੋ ਜਾਂਦਾ ਮੁੜ ਕੇ ਤੈਹਾਂ ਮਾਰਨੀਆਂ। ਆਹ ਕਲਰ ਹੈ ਜੀ। ਇਸ ਕਰਕੇ ਹੁਣ ਅਸੀਂ ਸਾਰਿਆਂ ਦੀ ਵੀਡੀਓ ਹੀ ਬਣਾਤੀ ਮੈਂ ਤੇ ਦੀਪੂ ਨੇ। ਅਸੀਂ ਸੋਚਿਆ ਵੀ ਆਪਾਂ ਵੀਡੀਓ ਬਣਾ ਦਿੰਨੇ ਆ, ਕਿਉਂਕਿ ਜੇ ਅਸੀਂ ਕੱਲਾ ਕੱਲਾ ਸੂਟ ਦੀ ਫੋਟੋ ਖਿੱਚਾਂਗੇ ਜੀ, ਸਾਰਾ ਦਿਨ ਲੱਗ ਜਾਂਦਾ, ਵੀ ਘਰ ਦੇ ਕੰਮ ਵੀ ਕਰਨੇ ਹੁੰਦੇ ਆ ਜੀ। ਆਹ ਲਓ ਜੀ, ਪਿਸਤਾ ਸ਼ੇਡ, ਨੀਚੇ ਬਾਰਡਰ ਬਣਿਆ ਹੋਇਆ ਜੀ, ਗਲੇ ਤੇ ਵਰਕ ਹੈ ਇਹਦੇ, ਬਾਹਾਂ ਤੇ ਵੀ ਬਾਰਡਰ ਆਊਗਾ ਜੀ। ਬਾਰਡਰ ਇਹਦੇ ਮਗਰ ਮੂਹਰੇ, ਮਗਰ, ਹਾਂ, ਮਗਰ ਮੂਹਰੇ ਹੈ ਜੀ ਬਾਰਡਰ, ਬਾਰਡਰ ਮਗਰ ਮੂਹਰੇ ਹੈ ਜੀ। ਪਿਸਤਾ ਦੀ ਸਲਵਾਰ ਹੈ ਜੀ, ਖੁੱਲ੍ਹੀ ਡੁੱਲ੍ਹੀ ਮਸਲੀਨ ਕਾਟਨ ਜਿਹੀ ਚੁੰਨੀ ਹੈ, ਸਿਰ ਤੇ ਖੜੂਗੀ, ਬਹੁਤ ਸੋਹਣੀ ਚੁੰਨੀ ਹੈ, ਸੌਫਟ ਚੁੰਨੀ ਹੈ ਜੀ। ਇਹ ਕਲਰ ਆਪਣੇ ਕੋਲੇ ਦੋਨੋਂ, ਦੋ ਕਲਰ ਰਹਿ ਗਏ ਜੀ ਇਹਦੇ ਵਿੱਚ। ਆ ਦੇਖੋ ਜੀ, ਕਿੱਡੀ ਪਿਆਰੀ ਚੁੰਨੀ ਹੈ ਜੀ, ਬਹੁਤ ਸੋਹਣਾ। ਇਹ ਦੇਖੋ ਜੀ, ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ। ਓਨਲੀ 780 ਦਾ, 65 ਕੁ ਰੁਪਈਆਂ 'ਚ ਆ ਜਾਂਦਾ ਜੀ ਸੂਟ। ਇੱਕ ਆਪਣੇ ਕੋਲੇ ਆ ਰਹਿ ਗਿਆ ਜੀ, ਇਹ ਹੈਗਾ ਜੀ ਖਾਦੀ ਕਾਟਨ ਦਾ ਆਲ ਓਵਰ ਸੂਟ। ਖਾਦੀ ਕਾਟਨ ਦਾ ਆਲ ਓਵਰ ਸੂਟ ਹੈ ਜੀ, ਇਹ ਇੱਕੋ ਹੀ ਸੂਟ ਹੈ। ਬਹੁਤ ਵਧੀਆ ਗਲੇ ਤੇ ਵਰਕ ਹੈ। ਬਾਜੂ ਤੇ ਤਾਂ ਨਹੀਂ ਹੈਗਾ ਦੀਪੂ, ਦੇਖੀ ਇੱਥੇ ਨੀਚੇ ਉਲਟਾ ਕੇ ਜੀ ਦੇਖ, ਦੂਜੀ ਕੰਨੀ ਦੇ ਨਹੀਂ ਹੈਗਾ ਜੀ। ਆਹ ਦੇਖੋ ਜੀ, ਕਲੀ ਟਾਈਪ ਤੇ ਵਰਕ ਕੀਤਾ, ਨਾਲ ਗਲੇ ਦਾ ਡਿਜ਼ਾਈਨ ਦਿੱਤਾ ਹੋਇਆ ਜੀ, ਤੇ ਬਹੁਤ ਸੋਹਣੀ ਇਹਦੀ ਮਸਲੀਨ ਦੀ ਚੁੰਨੀ ਹੈ। ਸੂਟ ਹੈ ਜੀ ਖਾਦੀ ਕਾਟਨ ਦਾ, ਬਹੁਤ ਵਧੀਆ ਗਰਮੀਆਂ 'ਚ ਪਾਉਣ ਵਾਲੀ ਸਟੱਫ ਹੈ ਇਹ ਜੀ। ਗਰਮੀ 'ਚ ਤੁਸੀਂ ਮੌਜ ਨਾਲ ਪਾ ਸਕਦੇ ਹੋ, ਆਰਾਮਦਾਇਕ ਸੂਟ ਹੈ। ਮਸਲੀਨ ਦੀ ਲਾਈਨਿੰਗ ਵਾਲੀ ਚੁੰਨੀ ਹੈ ਜਿਹਦੇ ਨਾਲ ਵਰਕ ਕੀਤੀ ਹੋਈ ਆ। ਦੇਖੋ ਜੀ, ਕਿੰਨਾ ਪਿਆਰਾ ਸੂਟ ਹੈ ਜੀ। ਚੁੰਨੀ ਮਸਲੀਨ ਦੀ ਸੌਫਟ ਚੁੰਨੀ ਹੈ ਜੀ, ਨਾਲ ਇਹਦੇ ਡਬਲ ਵਰਕ, ਸੌਰੀ, ਕੱਟ ਵਰਕ ਕਰਕੇ ਡਬਲ ਡਿਜ਼ਾਈਨ ਦਿੱਤਾ ਹੋਇਆ ਜੀ। ਨਾਲੇ ਸਿੰਪਲ ਹੈ, ਨਾਲੇ ਸੋਬਰ ਹੈ ਜੀ, ਲੈਸ ਦੀ ਤਰ੍ਹਾਂ। ਇਹਦੀ ਕੀਮਤ ਹੈ ਜੀ 895 ਰੁਪਏ। ਖਾਦੀ ਕਾਟਨ ਦਾ ਬਹੁਤ ਵਧੀਆ ਸੂਟ। ਤੇ ਇੱਕ ਆਪਣੇ ਕੋਲੇ ਸੂਟ ਆ ਪਿਆ ਜੀ, ਖੀਨ ਖਾਬ ਦਾ ਜੀ, ਪਿਓਰ ਖੀਨ ਖਾਬ ਦਾ, ਇਹ ਮਿਕਸ ਨਹੀਂ ਹੈਗਾ, ਬਰੋਕਟ ਜਿਹਾ ਨਹੀਂ ਹੈਗਾ, ਬਹੁਤ ਸੌਫਟ ਹੈ ਜੀ। ਖੀਨ ਖਾਬ ਦਾ ਸੂਟ 950 ਰੁਪਏ ਦਾ ਜੀ। ਬਹੁਤ ਵਧੀਆ ਖੀਨ ਖਾਬ ਹੈ ਜੀ ਇਹ, ਸੌਫਟ ਵਾਲੀ, ਪੂਰੀ ਸੌਫਟ ਖੀਨ ਖਾਬ ਹੈ ਜੀ ਇਹ। ਐ ਨਹੀਂ ਹੈਗਾ ਵੀ ਲੜਨ ਚੁਭਣ ਜਿਹੀ ਵਾਲੀ ਹੈ। ਆਪਣੀ ਬੇਟੀ ਨੇ ਬਣਾਇਆ ਤੇ ਜਿਨ੍ਹਾਂ ਕੋਲੇ ਗਏ ਆ, ਦੁਬਾਰੇ ਦੁਬਾਰੇ ਮੰਗ ਰਹੇ ਆ, ਪਰ ਆਪਣੇ ਕੋਲੇ ਸੂਟ ਇੱਕੋ ਹੀ ਰਹਿ ਗਿਆ। ਆ ਗਿਆ ਜੀ 825 ਚ। ਇਹ ਦੋ ਸੂਟ ਨੇ ਜੀ ਆਪਣੇ ਕੋਲੇ, ਤੁਹਾਨੂੰ ਦਿਖਾ ਦਿੰਦੇ ਆ ਖੋਲ੍ਹ ਕੇ। ਜਿੰਨਾ ਭੈਣ ਭਾਈ ਫੋਟੋ ਮੰਗ ਰਹੇ ਸੀ, ਪਲੀਜ਼ ਹੁਣ ਸਮਾਰ ਕੇ ਦੇਖ ਲਓ। ਪਿਓਰ ਕਾਟਨ ਦੇ ਸੂਟ ਆ ਜੀ, ਨਾ ਖਰਾਬ ਹੋਣ ਵਾਲੀ ਕਾਟਨ ਆ ਇਹ। ਆ ਲਓ ਜੀ, ਆਹ ਚੱਕੋ ਜੀ, ਇਹਦੇ ਮਗਰ ਮੂਹਰੇ ਡਿਜ਼ਾਈਨ ਹੈ, ਬਾਜੂ ਤੇ ਵੀ ਡਿਜ਼ਾਈਨ ਹੈ ਜੀ। ਆਹ ਰਹੀ ਜੀ ਇਹਦੀ ਬਾਟਮ, ਮਸਲੀਨ ਦੀ ਹੈ ਜੀ। ਇਹਦੀ ਚੁੰਨੀ ਪੂਰੀ ਵਧੀਆ ਸੋਹਣੀ, ਸਿਰਫ 825 ਚ। ਆਪਣੇ ਵਾਲੇ ਰੇਟ ਤੁਹਾਨੂੰ ਕੋਈ ਦੇ ਨਹੀਂ ਸਕਦਾ ਜੀ। ਅਸੀਂ 1000 1200 ਦਾ ਸੂਟ ਆ ਜਿਹੜਾ 825 ਚ ਦੇ ਰਹੇ ਹਾਂ ਜੀ। ਆਹ ਲਓ ਜੀ, ਆਹ ਦੇਖੋ ਜੀ, ਬਹੁਤ ਸੋਹਣੀ ਮਸਲੀਨ ਦੀ ਖੁੱਲੀ ਡੁੱਲੀ ਚੁੰਨੀ ਹੈ ਜੀ, 825 ਜੀ। ਇੱਕ ਇਹਦੇ ਵਿੱਚ ਹੋਰ ਰਹਿ ਗਿਆ ਜੀ ਡਿਜ਼ਾਈਨ ਆ ਪਿਆ, ਇਹ ਵੀ 825 ਚ ਹੈ ਜੀ। ਵਧੀਆ ਕਾਟਨ ਹੈ ਜੀ, ਗਰਮੀ ਚ ਪਾਉਣ ਵਾਲੀ। ਇਹਦੇ ਨਾਲ ਪਿਓਰ ਦੀ ਚੁੰਨੀ ਆ, ਉਹਦੇ ਨਾਲ ਮਸਲੀਨ ਦੀ ਚੁੰਨੀ ਸੀ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਭੇਜੋ ਜੀ। ਆਹ ਲਓ ਜੀ, ਕਿੰਨਾ ਪਿਆਰਾ ਸੂਟ ਹੈ ਜੀ, ਦੇਖੋ ਜੀ। ਆਹ ਇਹਦੀ ਬਾਟਮ ਹੈ ਜੀ ਤੇ ਪਿਓਰ ਦੀ ਇਹਦੇ ਨਾਲ ਚੁੰਨੀ ਹੈ ਜੀ। ਆਹ ਦੇਖੋ, ਸਿਰਫ 825 ਦਾ ਜੀ, ਦੇਖੋ, ਓਨਲੀ 825 ਦਾ। ਇਹ ਅਸੀਂ ਇਸ ਕਰਕੇ ਵੀਡੀਓ ਬਣਾ ਕੇ ਪਾਈ ਹੈ ਜੀ, ਸਾਨੂੰ ਬਹੁਤ ਔਖਾ ਹੋ ਜਾਂਦਾ ਵੀ ਇਕੱਲਾ ਇਕੱਲਾ ਸੂਟ ਖੋਲ ਕੇ ਪਿੱਕ ਪਾਉਣੀ ਜੀ, ਕਿਉਂਕਿ ਬਹੁਤ ਜ਼ਿਆਦਾ ਟਫ ਕੰਮ ਹੈ ਜੀ। 825 ਚ ਇੱਕ ਦੋ ਕਲਰ ਆਪਣੇ ਕੋਲੇ ਹੋਰ ਪਏ ਆ ਮਸਲੀਨ ਦੀਆਂ ਚੁੰਨੀਆਂ ਵਾਲੇ, ਪਿਓਰ ਕਾਟਨ ਦੀ ਜੀ। ਕਾਟਨ ਪਿਓਰ ਹੈ ਜੀ, ਸੌਫਟ ਹੈ, ਗਰਮੀ ਚ ਪਾਉਂਗੇ ਕੋਈ ਪ੍ਰੋਬਲਮ ਨਹੀਂ ਆਉਂਦੀ। ਆਹ ਲਓ ਜੀ, ਓਨਲੀ 825 ਜੀ। ਮਗਰ ਮੂਹਰੇ ਐਂ ਡਿਜ਼ਾਈਨ ਰਹੂ ਜੀ ਇਹਦੇ, ਗੁਲਾਬੀ ਤੇ ਕਾਲਾ ਤੇ ਨੀਚੇ ਗੁਲਾਬ ਦੇ ਫੁੱਲ ਬਣੇ ਹੋਏ ਆ ਜੀ। ਸਾਰੇ
ਕਲਰ ਕੰਬੀਨੇਸ਼ਨ ਦੇਖੋ ਕਿੰਨੀ ਘੈਂਟ ਦੀ।
ਹਾਂ, ਸਾਰੇ 'ਚ ਡੱਬੀ ਬਣੀ ਹੋਈ ਹੈ ਜੀ। ਇਹ ਇਹਦੀ ਸਲਵਾਰ ਹੈ ਜੀ, ਇਹਦੇ ਬਾਜੂ ਤੇ ਵੀ ਡਿਜ਼ਾਈਨ ਆਏਗਾ ਜੀ। ਤੇ ਚੁੰਨੀਆਂ ਇਹਦੀਆਂ ਮਸਲੀਨ ਦੀਆਂ ਇੰਨੀਆਂ ਸੋਹਣੀਆਂ ਜੀ, ਜਿਨ੍ਹਾਂ ਕੋਲੇ ਭੈਣਾਂ ਕੋਲੇ ਸੂਟ ਪਹੁੰਚੇ ਉਹਨਾਂ ਨੇ ਕਮੈਂਟ ਕਰਕੇ ਪੂਰੇ ਖੁਸ਼ ਹੋਈਆਂ, ਉਹ ਕਹਿੰਦੀਆਂ ਵੀ ਸੂਟ ਬਹੁਤ ਸੋਹਣੇ ਆਏ ਆ। ਆ ਲਓ ਜੀ, ਕਿੰਨੀ ਸੋਹਣੀ ਚੁੰਨੀ ਹੈ ਜੀ। ਆਹ ਦੇਖੋ, ਡਿਜ਼ਾਈਨਿੰਗ ਦੇਖੋ ਤੁਸੀਂ ਕਿੰਨੀ ਪਿਆਰੀ ਕੀਤੀ ਹੋਈ ਹੈ। ਓਨਲੀ 825 ਦਾ ਜੀ, ਸਿਰਫ 825 ਦਾ। ਪਲੀਜ਼ ਅਸੀਂ ਖੋਲ ਖੋਲ ਪਿੱਕਾਂ ਦਿਖਾਤੀਆਂ ਤੇ ਤੁਸੀਂ ਦੁਬਾਰੇ ਨਾ ਕਿਹਾ ਕਰੋ ਵੀ ਪਿੱਕ ਪਾ ਦਿਓ। ਪਿੱਕ ਪਾਉਣੀ ਬਹੁਤ ਔਖੀ ਹੈ ਜੀ। ਹੁਣ ਅਸੀਂ ਨਹੀਂ ਤਹਾਂ ਮਾਰਾਂਗੇ ਜੀ, ਅਸੀਂ ਵੀਡੀਓ 'ਚ ਚੰਗੀ ਤਰ੍ਹਾਂ ਦਿਖਾਉਣੇ ਹੁੰਦੇ ਆ ਵੀ ਤੁਹਾਨੂੰ ਕੋਈ ਵੀ ਡਾਊਟ ਨਾ ਰਹੇ। ਇਹਦੇ ਵਿੱਚ ਦੋ ਕਲਰ ਹੈ ਜੀ, ਇਹ ਵੀ 825 ਦਾ। ਆ ਲਓ ਜੀ, ਇਹ ਆ ਗਿਆ ਜੀ ਫਰੋਜੀ ਕਲਰ, ਕਿੰਨਾ ਪਿਆਰਾ ਕਲਰ ਹੈ ਜੀ। ਦੇਖੋ, ਮਗਰ ਮੂਹਰੇ ਡਿਜ਼ਾਈਨ ਬਣਿਆ ਹੋਇਆ, ਬਾਜੂ ਤੇ ਡਿਜ਼ਾਈਨ ਦਿਖਾ ਦੀਪੂ। ਇਹਦੇ ਬਾਜੂ ਤੇ ਵੀ ਡਿਜ਼ਾਈਨ ਹੈ ਜੀ, ਗੁਲਾਬ ਦੇ ਫੁੱਲ ਨੀਚੇ ਬਣੇ ਹੋਏ ਆ, ਕਿੱਡਾ ਸੋਹਣਾ ਕੰਬੀਨੇਸ਼ਨ ਹੈ ਜੀ। ਆਹ ਦੇਖੋ ਜੀ, ਗੁਲਾਬ ਦੇ ਫੁੱਲ ਦੇਖੋ ਜੀ ਨੀਚੇ ਕਿੰਨੇ ਸੋਹਣੇ ਬਣੇ ਹੋਏ ਆ। ਆਹ ਇਹਦੀ ਬਾਟਮ ਹੈ ਜੀ, ਦੇਖੋ ਜੀ, ਚੁੰਨੀ ਦੇਖੋ ਤੁਸੀਂ, ਤੁਹਾਡੀ ਰੂਹ ਖੁਸ਼ ਹੋ ਜੂ ਜੀ। ਆਹ ਦੇਖੋ, ਮਸਲੀਨ ਦੀ ਖੁੱਲੀ ਡੁੱਲੀ ਚੁੰਨੀ, 5-400 ਤੇ ਚੁੰਨੀ ਹੈ ਤੇ ਅਸੀਂ ਸੂਟ ਤੁਹਾਨੂੰ 825 ਦਾ ਦੇ ਰਹੇ ਹਾਂ ਜੀ। ਵਿਦ ਚੁੰਨੀ 825 ਦਾ ਸੂਟ, 65 ਰੁਪਏ ਦੇ ਚਾਰਜ ਤੇ ਲੱਗਣਗੇ ਜੀ। ਜੇ ਕਿਸੇ ਨੇ ਆਨਲਾਈਨ ਮੰਗਾਉਣਾ, ਘਰੇ ਲੈਣਾ ਤਾਂ 825 ਹੈ ਜੀ। ਕਿੰਨਾ ਸੋਹਣਾ ਸੂਟ ਹੈ ਜੀ। ਆ ਗਿਆ ਜੀ ਕਾਫੀ ਕਲਰ। ਇਹ ਆ ਗਿਆ ਜੀ 650 ਚ। ਗ੍ਰੇਸ ਕਾਟਨ ਦੀਆਂ ਕੁੜਤੀਆਂ, ਕਾਟਨ ਦੀਆਂ ਸਲਵਾਰਾਂ ਜੀ। ਇਹ ਚੱਲ ਪਿਆ ਜੀ ਸਿਰਫ 650 ਚ। ਤਿੰਨ ਕਲਰ ਆਏ ਆ ਜੀ ਆਪਣੇ ਕੋਲੇ, ਓਨਲੀ 650। ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ ਜੀ। ਗਲੇ ਤੇ ਟਾਈ ਬਣੀ ਹੋਈ ਹੈ, ਸੇਮ ਟਾਈ ਨੀਚੇ ਲੱਗੀ ਹੋਈ ਹੈ ਜੀ। ਆਹ ਦੇਖ ਲਓ ਜੀ, ਆ ਦੀਪੂ ਥੱਲੇ ਦਿਖਾ ਦੇ, ਟਾਈ ਜੀ ਲੱਗੀ, ਲੰਬਾਈ ਲੰਬੂਈ ਫੁੱਲ ਹੈ ਜੀ। ਆਹ ਦੇਖੋ ਜੀ, ਨੀਚੇ ਵੀ ਡਿਜ਼ਾਈਨ ਬਣਾਇਆ ਹੋਇਆ, ਗਲੇ ਤੇ ਵੀ ਡਿਜ਼ਾਈਨ ਹੈ ਤੇ ਆਹ ਇਹਦੀ ਕੌਫੀ ਸਲਵਾਰ ਹੈ ਜੀ ਤੇ ਪਿਓਰ ਦੀ ਕੌਫੀ ਇਹਦੀ ਚੁੰਨੀ ਹੈ ਜੀ, ਸਿਰਫ 650।
ਪਿਓਰ ਦਾ ਸੂਟ ਜੀ 650 ਚ ਕੋਈ ਨਹੀਂ ਦਿੰਦਾ ਜੀ।
ਹਾਂਜੀ, ਪਿਓਰ ਦੀ ਚੁੰਨੀ ਹੈ ਜੀ। ਆਹ ਦੇਖੋ, ਆਹ ਲਓ ਜੀ, ਪਿਓਰ ਦੀ ਚੁੰਨੀ ਓਨਲੀ 650 ਰੁਪਏ। ਦੇਖੋ ਜੀ, ਆ ਗਿਆ ਜੀ ਇਹਦੇ ਚ ਲੱਡੂ ਰੰਗਾ ਜਿਹਾ ਰੰਗ 650 ਵਾਲੇ ਚ ਜੀ। ਆ ਲਓ ਜੀ, ਦੇਖੋ ਜੀ, ਗ੍ਰੇਸ ਕਾਟਨ ਦੀ ਕੁੜਤੀ ਤੇ ਕਾਟਨ ਦੀ ਸਲਵਾਰ ਆ। ਦੇਖੋ ਜੀ, ਦੀਪੂ ਇਹਦੇ ਥੱਲੇ ਚੇਪੀ ਜੀ ਲੱਗੀ, ਉਹਨੂੰ ਅੱਡ ਕਰੀ, ਇੱਥੇ ਜੇ ਲੱਗ। ਆ ਲਓ ਜੀ, ਆ ਗਈ ਜੀ ਟਾਈ ਪੱਟੀ ਬਣੀ ਹੈ ਗਲੇ ਤੇ ਵੀ, ਲੱਡੂ ਰੰਗੀ ਇਹਦੀ ਸਲਵਾਰ ਆ ਜੀ। ਆਹ ਦੇਖੋ, ਤੇ ਪਿਓਰ ਦੀਆਂ ਆ ਗਈਆਂ ਜੀ ਇਹਦੀਆਂ ਚੁੰਨੀਆਂ। ਆ ਲਓ, ਆਹ ਦੇਖੋ ਜੀ, ਪਿਓਰ ਦੀ ਨਾਲ ਚੁੰਨੀ ਸਿਰਫ 650 ਰੁਪਏ ਵਿੱਚ ਜੀ। ਦੇਖੋ ਜੀ, ਆਹ ਬਾਟਮ ਪਈ ਹੈ ਜੀ ਪਲੇਨ, ਬਾਟਮ ਦਿਖਾਤੀ। ਆ ਲਓ ਜੀ, 650। ਤੇ ਇੱਕ ਆ ਗਿਆ ਇਹਦੇ ਵਿੱਚ ਬਲੈਕ ਕਲਰ ਜੀ 650 ਵਾਲੇ ਚ। ਆਪਣੇ ਕੋਲੇ ਮਸਲੀਨ ਦੇ, ਕਾਟਨ ਦੇ, ਖਾਦੀ ਕਾਟਨ ਦੇ ਸੂਟ ਹੁੰਦੇ ਆ ਜੀ। ਬਾਕੀ ਆਪਣੇ ਕੋਲੇ ਕੱਪੜਾ ਜਿਹੜਾ ਹੁੰਦਾ ਪੂਰਾ ਟੌਪਰ ਹੀ ਆਉਂਦਾ ਜੀ। ਆ ਲਓ ਜੀ, ਇਹਦੇ ਵੀ ਸੇਮ ਟਾਈ ਪੱਟੀ ਗਲੇ ਤੇ, ਇਹਨੂੰ ਪੱਟ ਕੇ ਤੁਸੀਂ ਹੇਠਾਂ ਉੱਤੇ ਕਰ ਸਕਦੇ ਹੋ। ਸੇਮ ਡਿਜ਼ਾਈਨ ਨੀਚੇ ਬਣਿਆ ਹੋਇਆ। ਕਾਟਨ ਦੀ ਸਲਵਾਰ ਹੈ ਜਿਹਦੀ ਬਲੈਕ ਤੇ ਬਲੈਕ ਹੀ ਇਹਦੀ ਚੁੰਨਰੀ ਹੈ ਜੀ। ਓਨਲੀ 650 ਜੀ। ਆ ਲਓ ਜੀ, ਸਿਰਫ 650 ਰੁਪਏ 'ਚ। ਸੋ ਸਾਡੀ ਵੀਡੀਓ 'ਚ ਕੋਈ ਵੀ ਸਾਥੋਂ ਗਲਤੀ ਹੁੰਦੀ ਹੈ ਤਾਂ ਸਾਨੂੰ ਮਾਫ ਕਰੋ ਜੀ। ਕੋਸ਼ਿਸ਼ ਸਾਡੀ ਹੁੰਦੀ ਹੈ ਵੀ ਅਸੀਂ ਤੁਹਾਨੂੰ ਖੋਲ੍ਹ ਕੇ ਸੂਟ ਇਸ ਕਰਕੇ ਦਿਖਾਉਣੇ ਆ ਵੀ ਤੁਹਾਨੂੰ ਸਾਰਾ ਕਲੀਅਰ ਪਤਾ ਲੱਗ ਜੇ। ਤੇ ਪਲੀਜ਼ ਜੇ ਅਸੀਂ ਫੋਟੋਆਂ ਪਾਈਏ ਤਾਂ ਬਹੁਤ ਟਾਈਮ ਲੱਗਦਾ ਜੀ, ਉਹਦੇ ਲਈ ਟਾਈਮ ਹੁੰਦਾ ਨਹੀਂ ਸਾਡੇ ਕੋਲੇ। ਅਸੀਂ ਵੀਡੀਓ 'ਚ ਹੀ ਖਲਿਆਰ ਖਲਿਆਰ ਸੂਟ ਇਸ ਕਰਕੇ ਦਿਖਾਉਣੇ ਹੁੰਦੇ ਹਾਂ, ਕੱਲਾ ਕੱਲਾ ਸੂਟ ਵੀ ਤੁਹਾਨੂੰ ਪਤਾ ਲੱਗ ਜੇ ਕਿਹੜਾ ਜਿਹੜਾ ਵੀਡੀਓ 'ਚ ਆ ਰਿਹਾ ਸੇਮ ਸੂਟ ਹੀ ਹੁੰਦਾ ਜੀ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ, ਸੌਰੀ ਚਾਹੁੰਦੇ ਹਾਂ ਜੀ। ਸਾਡਾ ਪਤਾ ਹੈ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2 ਜੀ। ਸੋ ਕਿਸੇ ਭੈਣ ਭਰਾ ਨੂੰ ਨਾ ਪਤਾ ਲੱਗੇ, ਸਾਨੂੰ ਫੋਨ ਕਰ ਸਕਦੇ ਹੋ। ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖਣ।